ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਸਾਰੇ ਵਿਧਾਇਕ ਇਕੱਠੇ ਕਰ ਲਏ ਨੇ, ਸਾਰੇ ਵਿਧਾਇਕਾਂ ਨੂੰ ਸੱਦ ਲਿਆ ਤੇ ਵੱਡਾ ਫੈਸਲਾ ਜਿਹੜਾ ਆ ਉਹ ਮੁੱਖ ਮੰਤਰੀ Bhagwant Mann ਨੇ ਲੈ ਲਿਆ। 92 ਦੇ 92 ਵਿਧਾਇਕਾਂ ਨੂੰ ਚੰਡੀਗੜ੍ਹ ਬੁਲਾਇਆ ਗਿਆ, ਜਿੱਥੇ ਇੱਕ ਵੱਡੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਇਸ ਸਮੇਂ ਆਮ ਆਦਮੀ ਪਾਰਟੀ ਵੱਡੇ ਸੰਕਟ ਚੋਂ ਲੰਘ ਰਹੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਨੇ ਤੇ ਇੱਧਰ ਮੁੱਖ ਮੰਤਰੀ Bhagwant Mann ਨੇ ਸਾਰੇ ਵਿਧਾਇਕ ਇਕੱਠੇ ਕਰ ਲਏ ਨੇ, ਜਿਸ ਨੇ ਸਿਆਸੀ ਹਲਕਿਆਂ ਦੇ ਵਿੱਚ ਵੱਡੀ ਚਰਚਾ ਛੇੜ ਦਿੱਤੀ ਹੈ। ਸਿਆਸੀ ਹਲਕਿਆਂ ਦੇ ਵਿੱਚ ਹਲਚਲ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ। Bhagwant Mann ਨੇ ਆਖਰਕਾਰ ਇਹ ਮੀਟਿੰਗ ਕਿਉਂ ਸੱਦੀ ਹੈ, ਇੱਕ ਵੱਡਾ ਸਵਾਲ ਹੈ। ਇਸ ਸਵਾਲ ਦਾ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦਿੱਲੀ ਦੇ ਅਰਵਿੰਦ Kejriwal, ਜਿਨ੍ਹਾਂ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਤੇ ਇਸ ਸਮੇਂ ਈਡੀ ਦੇ ਰਿਮਾਂਡ ਦੇ ਉੱਤੇ ਜਿਹੜਾ Kejriwal ਚੱਲ ਰਹੇ ਨੇ। ਇਸੇ ਦਰਮਿਆਨ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ Bhagwant Mann ਨੇ ਇੱਕ ਮੀਟਿੰਗ ਸੱਦ ਲਈ, ਜਿਸ ਦੇ ਵਿੱਚ 92 ਦੇ 92 ਵਿਧਾਇਕਾਂ ਨੂੰ ਸੱਦਿਆ ਗਿਆ ਅਤੇ ਸਖਤ ਤਾੜਨਾ ਕੀਤੀ ਗਈ ਕਿ ਕੋਈ ਵੀ ਵਿਧਾਇਕ ਹੈ ਜਿਹੜਾ ਇੱਧਰ ਉੱਧਰ ਨਾ ਜਾਵੇ, ਕਿਉਂਕਿ ਦਿੱਲੀ ਦੇ ਵਿੱਚ ਇੱਕ ਵੱਡੀ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇੰਡੀਆ ਗੱਠਜੋੜ 31 ਮਾਰਚ ਨੂੰ ਇੱਕ ਵੱਡੀ ਰੈਲੀ ਕਰ ਰਿਹਾ, ਤਾਂ ਉਸ ਰੈਲੀ ਦੇ ਵਿੱਚ ਜਿਹੜਾ ਹੈ ਵੱਡੇ ਪੱਧਰ ਤੇ ਲੋਕਾਂ ਨੂੰ ਸ਼ਾਮਲ ਕਰਾਉਣ ਦੇ ਲਈ ਅਤੇ ਅਰਵਿੰਦ Kejriwal ਦੇ ਹੱਕ 'ਚ ਜਿਹੜੀ ਇਹ ਰੈਲੀ ਹੋ ਰਹੀ ਹੈ ਉਸ ਨੂੰ ਲੈ ਕੇ ਜਿਹੜੀ ਹੈ ਇਹ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਸਖਤ ਜਿਹੜੇ ਹੈ ਹੁਕਮ ਦਿੱਤੇ ਗਏ ਆ ਵਿਧਾਇਕਾਂ ਨੂੰ ਕਿ ਕੋਈ ਵੀ ਵਿਧਾਇਕ ਜਿਹੜਾ ਉਹ ਉੱਥੋਂ ਜਾਣ ਤੋਂ ਨਾ ਰਵੇ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੋਕਾਂ ਨੂੰ ਉੱਥੇ ਲੈ ਕੇ ਜਾਵੇ। ਦਿੱਲੀ ਦੇ ਵਿੱਚ ਇਹ ਇੱਕ ਅਹਿਮ ਮੀਟਿੰਗ ਆ ਜਿਹੜੀ ਹੋ ਰਹੀ ਹੈ, ਵੱਡੀ ਰੈਲੀ ਹੋ ਰਹੀ ਹੈ ਇੰਡੀਆ ਗੱਠਜੋੜ ਦੀ, ਜਿਸ ਦੇ ਵਿੱਚ ਵੱਡੇ ਨਾਂ ਜਿਹੜੇ ਆ ਉਹ ਸ਼ਾਮਲ ਹੋ ਸਕਦੇ ਆ। ਸੂਤਰ ਦੱਸਦੇ ਆ ਕਿ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਖੜਗੇ, ਉਹਨਾਂ ਤੋਂ ਇਲਾਵਾ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ, ਕੇਰਲਾ ਦੇ ਮੁੱਖ ਮੰਤਰੀ ਪਿਨਰਾਈ ਵਿਜਯਨ ਵਰਗੇ ਵੱਡੇ ਆਗੂ ਆ ਜਿਹੜੇ ਦੇਸ਼ ਦੇ ਉਹ ਸ਼ਾਮਲ ਹੋ ਸਕਦੇ ਆ। BRS ਦੇ ਮੁਖੀ ਆ ਜਿਹੜੇ ਕੇ ਚੰਦਰ ਸ਼ੇਖਰ ਰਾਓ, ਉਹ ਵੀ ਸ਼ਾਮਲ ਹੋ ਸਕਦੇ ਆ। ਵੱਡਾ ਇਕੱਠ ਕੀਤਾ ਜਾ ਰਿਹਾ Kejriwal ਦੇ ਹੱਕ ਦੇ ਵਿੱਚ। ਤਾਂ ਇਸੇ ਕਰਕੇ Bhagwant Mann ਨੇ ਸਾਰੇ ਵਿਧਾਇਕਾਂ ਨੂੰ ਜਿਹੜਾ ਉਹ ਹੁਕਮ ਚਾੜ੍ਹ ਦਿੱਤਾ ਹੈ ਕਿ ਕੋਈ ਵੀ ਵਿਧਾਇਕ ਜਿਹੜਾ ਉਹ ਇੱਧਰ ਉੱਧਰ ਨਾ ਜਾਵੇ, ਕਿਤੇ ਨਾ ਜਾਵੇ, 31 ਮਾਰਚ ਦੀਆਂ ਤਿਆਰੀਆਂ ਕਰੇ। 31 ਮਾਰਚ ਨੂੰ ਜਿਹੜਾ ਵੱਡਾ ਇਕੱਠ ਕਰਨਾ ਹੈ, ਜਿਸ ਦੇ ਵਿੱਚ ਦੇਸ਼ ਦੀਆਂ ਵਿਰੋਧੀ ਧਿਰਾਂ ਦੇ ਵੱਡੇ ਆਗੂ ਸ਼ਾਮਲ ਹੋਣਗੇ। ਵੱਡੀ ਤੇ ਅਹਿਮ ਗੱਲ ਇਹ ਹੈ ਕਿ ਇਸ ਸਮੇਂ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਜੇਲ੍ਹ 'ਚ ਨੇ, ਮੁੱਖ ਮੰਤਰੀ Bhagwant Mann ਲਗਾਤਾਰ ਜਿਹੜਾ ਉਹ ਉਹਨਾਂ ਦੇ ਨਾਲ ਸੰਪਰਕ 'ਚ ਨੇ, ਵਿਧਾਇਕਾਂ ਨੂੰ ਸੱਦਿਆ ਗਿਆ। ਕਾਂਗਰਸ ਸਣੇ ਜਿਹੜੀਆਂ ਸਮੁੱਚੀਆਂ ਵਿਰੋਧੀ ਪਾਰਟੀਆਂ ਨੇ ਉਹ Kejriwal ਦੀ ਪਿੱਠ ਤੇ ਆ ਕੇ ਖੜੀਆਂ ਹੋ ਗਈਆਂ ਨੇ। ਈਡੀ ਦੀ ਕਾਰਵਾਈ ਨੂੰ ਵਿਰੋਧੀ ਧਿਰਾਂ ਵੱਲੋਂ ਨਿੰਦਿਆ ਜਾ ਰਿਹਾ ਤੇ ਇਸ ਸਮੇਂ ਜਿਹੜਾ Kejriwal ਦੇ ਹੱਕ ਦੇ ਵਿੱਚ ਵੱਡੀ ਰੈਲੀ ਹੈ ਜਿਹੜੀ ਉਹ 31 ਮਾਰਚ ਨੂੰ ਦਿੱਲੀ 'ਚ ਕੀਤੀ ਜਾਣੀ ਹੈ। ਉਸ ਤੋਂ ਪਹਿਲਾਂ ਜਿਹੜੀ ਹੈ ਸਾਰੀ ਤਿਆਰੀ ਕੀਤੀ ਜਾ ਰਹੀ ਹੈ। ਲਗਾਤਾਰ Kejriwal ਨੂੰ ਜਿਹੜੀ ਹੈ ਈਡੀ ਸੰਮਣ ਭੇਜਦੀ ਰਹੀ, Kejriwal ਪੇਸ਼ ਨਾ ਹੁੰਦੇ ਹੋਏ ਆਖਰਕਾਰ ਲਗਾਤਾਰ ਈਡੀ ਜਿਹੜੀ ਅਰਵਿੰਦ Kejriwal ਨੂੰ ਸੰਮਣ ਭੇਜਦੀ ਰਹੀ, Kejriwal ਪੇਸ਼ ਨਾ ਹੋਏ। ਆਖਿਰਕਾਰ ਈਡੀ ਨੇ ਜਿਹੜਾ 2 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਦਿੱਲੀ ਸਥਿਤ ਅਰਵਿੰਦ Kejriwal ਦੀ ਰਿਹਾਇਸ਼ ਤੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਸਮੇਂ ਜਿਹੜਾ ਅਦਾਲਤਾਂ ਦੇ ਵਿੱਚ ਵੀ Kejriwal ਤੋਂ ਵੱਲੋਂ ਪਹੁੰਚ ਕੀਤੀ ਗਈ ਹੈ। Kejriwal ਨੂੰ ਅਦਾਲਤਾਂ ਤੋਂ ਫਿਲਹਾਲ ਜਿਹੜੀ ਆ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਉਧਰ Bhagwant Mann ਦੀ ਇਸ ਮੀਟਿੰਗ ਨੇ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ।